ਜਿਸ ਸਮੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਕਕਾਰ ਬਖਸ਼ੇ ਗਏ, ਸਤਿਗੁਰੂ ਜੀ ਨੇ ਇਹ ਕੌਤਕ ਰਚ ਕੇ ਸਮਝਾਇਆ ਸੀ, ਪੁੱਤ ਇਹਨਾਂ ਪੰਜ ਕਕਾਰਾਂ ਨੂੰ ਧਾਰਨ ਵੀ ਕਰ ਲਈ, ਕਿਤੇ ਸਰੀਰ ਤੱਕ ਸੀਮਤ ਨਾ ਰਹਿ ਜਾਣ, ਕਿਤੇ ਕੱਲਾ ਲਿਬਾਸ ਤੱਕ ਨਾ ਰੁਕ ਜਾਈਂ। ਹੁਣ ਕਿਵੇਂ ਸਿਖਾਇਆ ਸੀ ਗੁਰੂ ਜੀ ਨੇ ਨਾ, ਇੱਕ ਖੋਤਾ ਮੰਗਵਾਇਆ, ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਵਾ ਦਿੱਤੀ, ਸ਼ੇਰ ਦੀ ਖੱਲ ਪਵਾ ਕੇ ਉਹਨੂੰ ਛਡਾਤਾ। ਹੁਣ ਚਾਰੇ ਪਾਸੇ ਰੌਲਾ ਪੈ ਗਿਆ ਵੀ ਇਲਾਕੇ ਵਿੱਚ ਸ਼ੇਰ ਆਏ, ਸ਼ੇਰ ਘੁੰਮ ਰਿਹਾ, ਕੋਈ ਡਰਦਾ ਨੇੜੇ ਨਹੀਂ ਜਾ ਰਿਹਾ। ਜਦੋਂ 2-4 ਦਿਨ ਲੰਘੇ, ਘੁਮਿਆਰ ਵੀਰ ਆਪਣੇ ਖੋਤਿਆਂ ਨੂੰ ਲੈ ਕੇ ਗਿਆ ਤੇ ਜਦੋਂ ਉਸ ਖੋਤੇ ਦੇ ਕੋਲ ਦੀ ਲੰਘਿਆ ਨਾ ਜਿਹਨੇ ਸ਼ੇਰ ਦੀ ਖੱਲ ਜਿਹਦੇ ਉੱਤੇ ਸੀ, ਉਹਨੇ ਆਪਣੇ ਸਾਥੀ ਖੋਤਿਆਂ ਨੂੰ ਵੇਖਿਆ, ਉਹ ਹੀਂਗ ਪਿਆ ਵੇਖ ਕੇ। ਜਦੋਂ ਹੀਂਗ ਪਿਆ, ਘੁਮਿਆਰ ਨੂੰ ਪਤਾ ਲੱਗ ਗਿਆ ਵੀ ਤੇ ਖੋਤਾ ਹੈ, ਕਿਸੇ ਨੇ ਸ਼ੇਰ ਦੀ ਖੱਲ ਪਾ ਦਿੱਤੀ ਇਹਦੇ ਉੱਤੇ। ਉਹਨੇ ਡੰਡਾ ਮਾਰਿਆ ਤੇ ਆਪਣੇ ਖੋਤਿਆਂ ਨਾਲ ਰਲਾ ਲਿਆ ਤੇ ਉੱਤੇ ਭਾਰ ਲੱਦ ਦਿੱਤਾ। ਹੁਣ ਚਾਰੇ ਪਾਸੇ ਗੱਲ ਫੈਲ ਗਈ ਵੀ ਉਹ ਤੇ ਖੋਤਾ ਸੀ ਜਿਹਨੂੰ ਸ਼ੇਰ ਸਮਝ ਕੇ ਲੋਕੀ ਡਰ ਰਹੇ ਸੀ। ਇਹ ਗੱਲ ਦਰਬਾਰ ਸਾਹਿਬ ਦੇ ਅੰਦਰ ਵੀ ਪਹੁੰਚ ਗਈ। ਸਿੰਘ ਹੱਸ ਹੱਸ ਕੇ ਗੁਰੂ ਜੀ ਨੂੰ ਦੱਸਦੇ ਨੇ, ਗੁਰੂ ਜੀ ਉਹ ਸ਼ੇਰ ਨਹੀਂ ਸੀ ਜਿਹਦੇ ਬਾਰੇ ਗੱਲਾਂ ਚੱਲਦੀਆਂ ਸੀ, ਉਹ ਤੇ ਖੋਤਾ ਸੀ, ਕਿਸੇ ਨੇ ਖੋਤੇ ਉੱਤੇ ਸ਼ੇਰ ਦੀ ਖੱਲ ਪਾਤੀ ਸੀ ਤੇ ਉਹਦਾ ਪਾਜ ਉਗੜ ਗਿਆ ਤੇ ਘੁਮਿਆਰ ਉਹਨੂੰ ਨਾਲ ਲੈ ਗਿਆ ਡੰਡਾ ਮਾਰ ਕੇ। ਜਦੋਂ ਇੰਨੀ ਗੱਲ ਦੱਸੀ, ਗੁਰੂ ਜੀ ਨੇ ਭਰੇ ਦੀਵਾਨ ਵਿੱਚ ਸੰਬੋਧਨ ਹੋ ਕੇ ਕਿਹਾ ਸੀ, ਮੇਰੇ ਬੱਚਿਓ ਯਾਦ ਰੱਖਿਓ, ਕਿਤੇ ਖੋਤੇ ਤੇ ਸ਼ੇਰ ਦੀ ਖੱਲ ਨਾ ਹੋ ਜੇ, ਕਿਤੇ ਇਹ ਨਾ ਹੋਵੇ ਅੰਦਰੋਂ ਅਧਰਮੀ ਰਹੀਏ ਤੇ ਬਾਹਰੋਂ ਧਰਮ ਦਾ ਲਿਬਾਸ ਪਾਇਆ ਹੋਵੇ, ਬਾਹਰੋਂ ਪੰਜ ਕਕਾਰ ਪਾਏ ਨੇ ਤੇ ਅੰਦਰੋਂ ਉਹ ਧਾਰਨੀ ਨਾ ਕੀਤੇ ਹੋਣ, ਅੰਦਰੋਂ ਬਾਣੀ ਨਾਲ ਜੁੜੇ ਨਾ ਹੋਈਏ। ਜਿੱਥੇ ਕੌਮੀ ਅੰਮ੍ਰਿਤ ਪੀਣਾ ਹੈ ਨਾ ਅਸੀਂ ਖੰਡੇ ਬਾਟੇ ਦੀ ਪਹੁਲ, ਉੱਥੇ ਅਸੀਂ ਬਾਣੀ ਅੰਮ੍ਰਿਤ ਵੀ ਪੀਣਾ ਹੈ, ਬਾਣੀ ਨੂੰ ਵੀ ਅੰਦਰ ਲੈ ਕੇ ਜਾਣਾ ਹੈ। ਕਿਤੇ ਇੱਦਾਂ ਨਾ ਹੋ ਜੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਕੱਲੇ ਪਹਿਰਾਵੇ ਨੂੰ ਵੇਖ ਕੇ ਨਹੀਂ ਭਿੱਜਦਾ ਮਾਲਕ। ਸਤਿਗੁਰੂ ਜੀ ਨੇ ਸਿੱਖਿਆ ਦਿੱਤੀ ਤੇ ਅਸੀਂ ਵੀ ਪੰਜ ਕਕਾਰਾਂ ਦੇ ਜਿੱਥੇ ਧਾਰਨੀ ਹੋਣਾ, ਉੱਥੇ ਬਾਣੀ ਨਾਲ ਵੀ ਜੁੜਨਾ ਹੈ। ਬੇਨਤੀ ਕਰਾਂ, ਪਹਿਲਾਂ ਵੀ ਮੈਂ ਇਹ ਗੱਲ ਕਹੀ ਸੀ ਵੀ ਜਦੋਂ ਆਪਾਂ ਸੰਗਤ ਵਿੱਚ ਬੈਠਦੇ ਆ ਨਾ, ਫਿਰ ਪੰਜ ਕਕਾਰ ਆ ਜਾਂਦੇ ਨੇ। ਪਰ ਕਈ ਵਾਰ ਇਹ ਗੱਲ ਵੀ ਸਾਹਮਣੇ ਆਉਂਦੀ ਆ ਵੀ ਮਨ ਹੀ ਨਹੀਂ ਕਰਦਾ ਸੰਗਤ ਵਿੱਚ ਬੈਠਣ ਨੂੰ, ਸਾਡਾ ਮਨ ਹੀ ਨਹੀਂ ਕਰਦਾ ਬਾਣੀ ਪੜ੍ਹਨ ਨੂੰ। ਜਦੋਂ ਬੰਦਾ ਬਾਣੀ ਪੜ੍ਹਨ ਲੱਗ ਜੇ ਨਾ, ਉਹਨੂੰ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਔਗਣ ਨਿਕਲ ਜਾਂਦੇ ਨੇ ਤੇ ਗੁਣ ਉਹਦੇ ਅੰਦਰ ਪ੍ਰਵੇਸ਼ ਕਰ ਜਾਂਦੇ ਨੇ, ਜਦੋਂ ਗੁਰੂ ਜੀ ਦਾ ਪੱਲਾ ਫੜਦਾ। ਪਰ ਸਵਾਲ ਕਈ ਵਾਰ ਇਹ ਉੱਠ ਖੜਦਾ ਵੀ ਬਾਣੀ ਪੜ੍ਹਨ ਨੂੰ ਹੀ ਜੀਅ ਨਹੀਂ ਕਰਦਾ, ਫਿਰ ਕਿਵੇਂ ਬਖਸ਼ਿਸ਼ ਹੋਏ? ਤੇ ਜੇ ਬਾਣੀ ਪੜ੍ਹਨ ਨੂੰ ਜੀਅ ਨਹੀਂ ਨਾ ਕਰਦਾ, ਇਹਦਾ ਮਤਲਬ ਆਪਾਂ ਬਿਮਾਰ ਬਹੁਤ ਜ਼ਿਆਦਾ ਹੋ ਚੁੱਕੇ ਹਾਂ। ਜਿਵੇਂ ਬਿਮਾਰ ਬੰਦੇ ਨੂੰ ਪ੍ਰਸ਼ਾਦਾ ਛਕਣ ਨੂੰ ਜੀਅ ਨਹੀਂ ਕਰਦਾ ਹੁੰਦਾ, ਡਾਕਟਰ ਕਹਿੰਦੇ ਪੁੱਤ ਪ੍ਰਸ਼ਾਦਾ ਛਕਣ ਨੂੰ ਜੀਅ ਨਹੀਂ ਕਰਦਾ, ਤੂੰ ਫਰੂਟ ਖਾ ਲਾ, ਫਲ ਖਾ ਲਾ, ਸੇਬ ਖਾ ਲਾ। ਤੇ ਉਹ ਕਹਿੰਦੇ ਵੀ ਸੇਬ ਵੀ ਕੌੜਾ, ਮੈਂ ਨਹੀਂ ਖਾਣਾ, ਸੇਬ ਕੌੜਾ। ਤੇ ਫਿਰ ਘਰ ਦੇ ਕਹਿੰਦੇ ਨੇ ਭਲਿਆ ਸੇਬ ਕੌੜਾ ਨਹੀਂ, ਤੇਰੀ ਜ਼ਬਾਨ ਦਾ ਟੇਸਟ ਵਿਗੜਿਆ, ਸਵਾਦ ਵਿਗੜ ਗਿਆ, ਤੈਨੂੰ ਕੌੜਾ ਲੱਗਦਾ, ਸੇਬ ਤਾਂ ਮਿੱਠਾ ਹੀ ਆ, ਤੂੰ ਖਾ ਲੈ ਨਾ, ਧੱਕੇ ਨਾਲ ਖਾ ਲਾ, ਜੇ ਕੁਝ ਅੰਦਰ ਲੈ ਕੇ ਜਾਏਗਾ ਤਾਂ ਹੀ ਠੀਕ ਹੋਣ ਲੱਗੇਗਾ। ਉਹ ਕਹਿੰਦਾ ਖਾਧਾ ਨਹੀਂ ਜਾਂਦਾ। ਫਿਰ ਘਰ ਦੇ ਕਹਿੰਦੇ ਅੱਧਾ ਖਾ ਲਾ, ਅੱਧਾ ਨਹੀਂ ਖਾਣਾ, ਇੱਕ ਫਾੜੀ ਖਾ ਲਾ। ਜੇ ਇੱਕ ਫਾੜੀ ਨਹੀਂ ਖਾਣੀ, ਉਸ ਫਾੜੀ ਦੇ ਵਿੱਚੋਂ ਵੀ ਅੱਧੀ ਫਾੜੀ ਕਰ ਦਿੰਦੇ ਆ, ਉਹ ਖਾ ਲਾ, ਕੁਝ ਤੇ ਖਾ, ਤਾਂ ਹੀ ਤੇਰੇ ਜੀਵਨ ਦੇ ਵਿੱਚ, ਤੇਰੇ ਤਨ ਦੇ ਵਿੱਚ ਐਨਰਜੀ ਆਏਗੀ ਨਾ, ਤਾਂ ਹੀ ਤੂੰ ਠੀਕ ਹੋਣ ਲੱਗੇਗਾ, ਹੌਲੀ ਹੌਲੀ ਭੁੱਖ ਵਧੇਗੀ, ਤੈਨੂੰ ਸਵਾਦ ਆਉਣ ਲੱਗੇਗਾ ਸੇਬ ਦਾ। ਫਿਰ ਉਹ ਅੱਧੇ ਚੋਂ ਵੀ ਅੱਧਾ ਦੇ ਦਿੰਦੇ ਨੇ, ਇਹ ਥੋੜ੍ਹਾ ਥੋੜ੍ਹਾ ਕਰਕੇ ਖਾਣਾ ਸ਼ੁਰੂ ਕਰ, ਬਿਮਾਰ ਬਹੁਤਾ ਹੋ ਗਿਆ, ਤਾਂ ਹੀ ਤੈਨੂੰ ਇੱਦਾਂ ਲੱਗਦਾ ਵੀ ਸੇਬ ਕੌੜਾ, ਸੇਬ ਤਾਂ ਮਿੱਠਾ ਹੀ ਆ। ਇਸੇ ਤਰ੍ਹਾਂ ਜੇ ਬਾਣੀ ਪੜ੍ਹਨ ਨੂੰ ਮਨ ਹੀ ਨਾ ਕਰਦਾ, ਸਮਝ ਲਈਏ ਬਿਮਾਰ ਬਹੁਤ ਜ਼ਿਆਦਾ ਹੋ ਚੁੱਕੇ ਆ। ਇਹ ਮਨ ਦੀ ਖੁਰਾਕ ਹੈ ਬਾਣੀ। ਜੇ ਮਨ ਖੁਰਾਕ ਲੈਣ ਤੋਂ ਇਨਕਾਰੀ ਹੋ ਰਿਹਾ ਹੈ ਨਾ, ਇਹ ਬਹੁਤ ਬਿਮਾਰ ਹੋ ਗਿਆ। ਹੁਣ ਇਹਨੂੰ ਥੋੜ੍ਹੇ ਚੋਂ ਥੋੜ੍ਹੀ ਖੁਰਾਕ ਦੇਣੀ ਸ਼ੁਰੂ ਕਰ ਦਈਏ। ਭਾਵ japji sahib ਦੀ ਨਾ ਰੋਜ਼ ਇੱਕ ਪੌੜੀ ਨੂੰ ਸੁਣਾਇਆ ਕਰੀਏ। 24 ਘੰਟਿਆਂ ਵਿੱਚੋਂ 2 ਮਿੰਟ ਤਾਂ ਕੱਢ ਸਕਦੇ ਆ ਨਾ। ਇੱਕ ਪੌੜੀ ਪੜ੍ਹਨ ਤੇ ਵੈਸੇ 2 ਮਿੰਟ ਲੱਗਦੇ ਵੀ ਨਹੀਂ, 1 ਮਿੰਟ ਮਸਾਂ ਹੀ ਲੱਗਦਾ। ਕਰੋ ਕਿਰਪਾ। ਸੋਚੈ ਸੋਚ ਨਾ ਜੇ ਸੋਚੀ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ, ਕਿਵ ਸਚਿਆਰਾਂ ਕਿਵ ਕੂੜੈ ਤੁੱਟੈ, ਹੁਕਮ ਰਜਾਈ ਚੱਲਣਾ।
ਕਿੰਨਾ ਕੁ ਟਾਈਮ ਲੱਗਿਆ? ਮਨ ਬਿਮਾਰ ਹੋ ਗਿਆ ਨਾ, ਇੱਕ ਪੌੜੀ ਪੜ੍ਹੋ, ਇਹਨੂੰ ਥੋੜ੍ਹੇ 'ਚੋਂ ਥੋੜ੍ਹਾ ਦੇਣਾ ਸ਼ੁਰੂ ਕਰੀਏ। ਜਿਵੇਂ ਬਿਮਾਰ ਨੂੰ ਆਪਾਂ ਥੋੜ੍ਹੇ 'ਚੋਂ ਥੋੜ੍ਹੀ ਖੁਰਾਕ ਦਿੰਦੇ ਹਾਂ, ਇੱਕ ਸ਼ਬਦ ਪੜ੍ਹੋ, ਦੂਜੇ ਦਿਨ ਦੂਜਾ ਪੜ੍ਹਿਓ, ਤੀਜੇ ਦਿਨ ਤੀਜਾ ਪੜ੍ਹਿਓ। ਜਦੋਂ ਸਮਾਪਤੀ ਹੋ ਗਈ ਫਿਰ ਥੋੜ੍ਹੀ ਖੁਰਾਕ ਵਧਾ ਦਿਓ, ਇੱਕ ਦਿਨ ਵਿੱਚ ਦੋ ਪੌੜੀਆਂ ਪੜ੍ਹਨ ਲੱਗ ਜਿਓ। ਫਿਰ ਦੋ ਦੋ ਕਰਕੇ ਜਦੋਂ ਸਮਾਪਤੀ ਹੋ ਗਈ, ਇੱਕ ਦਿਨ ਵਿੱਚ ਤਿੰਨ ਪੌੜੀਆਂ ਪੜ੍ਹਨ ਲੱਗ ਜਿਓ, ਤੁਹਾਨੂੰ japji sahib ਯਾਦ ਹੀ ਹੋ ਜਾਣਾ ਹੈ। ਗੁਰੂ ਜੀ ਬੜੀ ਕਿਰਪਾ ਕਰਦੇ ਆ, ਜਦੋਂ ਪੜ੍ਹਦੇ ਆ ਨਾ ਬਾਣੀ, ਬਾਣੀ ਬਹੁਤ ਛੇਤੀ ਯਾਦ ਹੁੰਦੀ ਆ। ਤੁਸੀਂ ਤੇ ਫਿਰ ਕੰਮ ਕਰਦੇ ਵੀ ਪਾਠ ਕਰੋਗੇ। ਇੱਦਾਂ ਹੀ ਸੋਹਿਲਾ ਸਾਹਿਬ 5 ਮਿੰਟ 'ਚ ਬਾਣੀ ਪੜ੍ਹੀ ਜਾਂਦੀ ਆ, ਪਰ ਜੇ ਮਨ ਨਹੀਂ, ਮਨ ਦਾ ਬਹੁਤਾ ਬਿਮਾਰ ਹੋ ਗਿਆ ਨਾ, ਇੱਕ ਪੌੜੀ ਰੋਜ਼ ਪੜ੍ਹ ਕੇ ਸੌਂ ਜਿਆ ਕਰੀਏ, ਬਾਣੀ ਕੰਠ ਹੀ ਹੋ ਜਾਣੀ ਆ। ਜਦੋਂ ਸਮਾਪਤੀ ਹੋ ਗਈ ਫਿਰ ਦੋ ਦੋ ਪੌੜੀਆਂ। ਫਿਰ ਆਖਰਕਾਰ ਉਹ ਸਮਾਂ ਆਉਣਾ ਜਦੋਂ ਬਾਣੀ ਪੜ੍ਹੇ ਬਿਨਾਂ ਨੀਂਦ ਹੀ ਨਹੀਂ ਆਉਣੀ, ਚੈਨ ਹੀ ਨਹੀਂ ਆਉਣਾ। ਜਿਵੇਂ ਪ੍ਰਸ਼ਾਦਾ ਇੱਕ ਦਿਨ ਨਾ ਮਿਲੇ ਨਾ, ਜਿਹੜਾ ਬੰਦਾ ਤੰਦਰੁਸਤ ਹੁੰਦਾ ਹੈ, ਜੇ ਉਹਨੂੰ ਇੱਕ ਡੰਗ ਪ੍ਰਸ਼ਾਦਾ ਨਾ ਮਿਲੇ, ਘਰਾਂ 'ਚ ਕਲੇਸ਼ ਪੈ ਜਾਂਦੇ ਨੇ, ਕਹਿੰਦੇ ਟਾਈਮ ਨਾਲ ਕਿਉਂ ਨਹੀਂ ਦਿੱਤਾ। ਇਸੇ ਤਰ੍ਹਾਂ ਜਦੋਂ ਬਾਣੀ ਨਾਲ ਪਿਆਰ ਪੈ ਗਿਆ, ਮਨ ਤੰਦਰੁਸਤ ਹੋ ਗਿਆ ਨਾ, ਫਿਰ ਬਾਣੀ ਪੜ੍ਹੇ ਬਿਨਾਂ ਨੀਂਦ ਹੀ ਨਹੀਂ ਆਉਣੀ, ਚੈਨ ਹੀ ਨਹੀਂ ਆਉਣਾ। ਫਿਰ ਤੇ ਇਹ ਮਨ ਆਪ ਕਹੇਗਾ ਵੀ ਪਾਠ ਕਰ ਲਈਏ, ਹਜੇ ਕੀਤਾ ਨਹੀਂ। ਕੋਸ਼ਿਸ਼ ਕਰੀਏ ਮਨ ਨੂੰ ਤੰਦਰੁਸਤ ਕਰੀਏ, ਖੁਰਾਕ ਦੇਣੀ ਸ਼ੁਰੂ ਕਰੀਏ। ਜਦੋਂ ਬਾਣੀ ਪੜ੍ਹਾਂਗੇ ਫਿਰ ਕੇਸਾਂ ਦੀ ਸੰਭਾਲ ਵੀ ਹੋਣ ਲੱਗ ਜੂ, ਪੰਜ ਕਕਾਰ ਵੀ ਆ ਜਾਣਗੇ। ਅੰਦਰੋਂ ਪੱਕੇ ਹੋਈਏ, ਬਾਹਰੀ ਪਰਪੱਕਤਾ ਆਈ ਜਾਣੀ ਆ। ਅੰਦਰ ਤੋਂ ਸ਼ੁਰੂਆਤ ਕਰ ਲਈਏ, ਪੰਜ ਕਕਾਰਾਂ ਦੇ ਧਾਰਨੀ ਹੋਣੇ। ਇਸ ਧਰਤੀ ਤੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ, ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਵਾ ਕੇ ਪੁੱਤ ਕੱਚੀਆਂ ਕੰਧਾਂ ਤੇ ਪਲਸਤਰ ਨਾ ਕਰ ਲਈਂ, ਕੱਚੀਆਂ ਕੰਧਾਂ ਤੋਂ ਪਲਸਤਰ ਡਿੱਗ ਜਾਇਆ ਕਰਦਾ ਹੈ। ਆਪਾਂ ਗੱਲਾਂ ਸੁਣਦੇ ਹਾਂ ਨਾ ਸਮਾਜ ਵਿੱਚ, ਫਲਾਨੇ ਨੇ ਅੰਮ੍ਰਿਤ ਛਕਿਆ ਸੀ, ਕਿਰਪਾਨ ਲਾਹ ਦਿੱਤੀ, ਕੇਸ ਕਤਲ ਕਰਵਾ ਲਏ। ਕਿਉਂ? ਕਿਉਂਕਿ ਕੱਚਾ ਸੀ, ਅੰਦਰੋਂ ਪੱਕਾ ਨਹੀਂ ਸੀ ਹੋਇਆ, ਫੇਲ ਹੋ ਗਿਆ। ਇਸੇ ਤਰ੍ਹਾਂ ਕਈ ਵਾਰ ਇਹ ਸਮਾਜ ਵਿੱਚ ਗੱਲਾਂ ਆਉਂਦੀਆਂ ਨੇ, ਫਲਾਣੇ ਨੇ ਅੰਮ੍ਰਿਤ ਛਕਿਆ ਸੀ, ਚੰਗਾ ਭਲਾ ਵਿਆਹ ਤੇ ਗਏ, ਉੱਥੇ ਜਾ ਕੇ ਪਤਾ ਨਹੀਂ ਇਹਨੂੰ ਕੀ ਹੋਇਆ, ਸ਼ਰਾਬ ਪੀ ਕੇ ਆ ਗਿਆ। ਕਿਉਂ? ਜਦੋਂ ਖੋਤੇ ਨੇ ਆਪਣੇ ਸਾਥੀਆਂ ਨੂੰ ਵੇਖਿਆ ਸੀ ਨਾ, ਉਹ ਹੀਂਗ ਪਿਆ ਸੀ ਵੇਖ ਕੇ, ਕਿਉਂਕਿ ਅੰਦਰੋਂ ਤੇ ਖੋਤਾ ਸੀ ਨਾ, ਕੱਲਾ ਸ਼ੇਰ ਦੀ ਖੱਲ ਪਾਈ ਹੋਈ ਸੀ ਉਸ ਖੋਤੇ ਨੇ। ਜੋ ਗੁਰੂ ਜੀ ਨੇ ਕੌਤਕ ਰਚਿਆ ਸੀ, ਉਹ ਸਾਨੂੰ ਸਮਝਾਇਆ ਸੀ, ਪੁੱਤ ਪੰਜ ਕਕਾਰ ਤਾਂ ਪਾ ਲਏ, ਅੰਦਰੋਂ ਮਾੜੀਆਂ ਆਦਤਾਂ ਵੀ ਛੱਡ, ਨਹੀਂ ਤੇ ਜਦੋਂ ਉਹ ਉੱਦਾਂ ਦੀ ਸੰਗਤ ਤੈਨੂੰ ਮਿਲੇਗੀ ਨਾ, ਤੂੰ ਫੇਰ ਉਹਨਾਂ ਵਿੱਚ ਹੀ ਰਲ ਜਾਣਾ ਹੈ। ਅੰਦਰੋਂ ਪੱਕਾ ਹੋ। ਤੇ ਨਾਲੇ ਆਪਾਂ ਫੇਲ ਹੋਇਆਂ ਨੂੰ ਵੇਖਣਾ ਬੰਦ ਕਰੀਏ, ਜਿਹੜੇ ਹੋਈ ਫੇਲ ਗਏ ਉਹਨਾਂ ਦੀਆਂ ਗੱਲਾਂ ਵੀ ਕੀ ਕਰਨੀਆਂ ਨੇ। ਪਾਸ ਹੋਇਆਂ ਨੂੰ ਵੇਖੀਏ। ਬੱਚਿਆਂ ਦੇ ਸਾਹਮਣੇ ਆਪਾਂ ਹਮੇਸ਼ਾ ਪਾਸ ਹੋਇਆਂ ਦੇ ਨਾਮ ਲੈਂਦੇ ਹਾਂ। ਸਕੂਲ ਵਿੱਚ ਬੜੇ ਵਿਦਿਆਰਥੀ ਫੇਲ ਵੀ ਤਾਂ ਹੋ ਜਾਂਦੇ ਆ ਨਾ, ਪਰ ਆਪਾਂ ਹਮੇਸ਼ਾ ਕਹਿੰਦੇ ਹਾਂ, ਪੁੱਤ ਫਲਾਨਾ ਪਹਿਲੇ ਨੰਬਰ ਤੇ ਆਇਆ, ਦੂਜਾ ਨਾਮ ਲੈ ਕੇ ਸਮਝਾਉਂਦੇ ਹਾਂ ਵੀ ਉਹ ਦੂਜੇ ਨੰਬਰ ਤੇ ਹੈ, ਤੂੰ ਵੀ ਇੰਨੇ ਨੰਬਰ ਲੈਣੇ ਆ, ਪਾਸ ਹੋਣਾ ਹੈ। ਇਸੇ ਤਰ੍ਹਾਂ ਧਰਮ ਦੀ ਦੁਨੀਆ ਵਿੱਚ ਪਾਸ ਹੋਇਆਂ ਨੂੰ ਵੇਖੀਏ, ਜਿਨ੍ਹਾਂ ਬਾਰੇ ਰੋਜ਼ ਕਹਿੰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਬੰਦ ਬੰਦ ਖੋਪਰੀਆਂ ਚਰਖੀਆਂ ਤੇ ਆਰਿਆਂ ਨਾਲ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਇਹਨਾਂ ਨੂੰ ਯਾਦ ਰੱਖੀਏ ਜਿਹੜੇ ਪਾਸ ਹੋਏ ਨੇ। ਰੋਜ਼ ਮੰਗਿਆ ਕਰੀਏ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ। ਕਿੰਨਾ ਵਰਗਾ? ਜਿਨ੍ਹਾਂ ਨੂੰ ਪਹਿਲਾਂ ਯਾਦ ਕੀਤਾ ਹੈ। ਜਿਹੜੇ ਫੇਲ ਹੋ ਗਏ ਉਹਨਾਂ ਵਰਗਾ ਨਹੀਂ ਚਾਹੀਦਾ, ਆ ਜਿਹੜੇ ਪਾਸ ਹੋਏ ਨੇ ਇਹਨਾਂ ਵਰਗਾ ਸਿਦਕ ਦੇ ਦਿਓ, ਵਸਾਹ ਦੇ ਦਿਓ, ਭਰੋਸਾ ਸਾਨੂੰ ਇਹਨਾਂ ਵਰਗਾ ਕਰਨਾ ਆ ਜਾਵੇ।